ਵੱਲੋਂ ਅਰਦਾਸਾਂ ਕੀਤੀਆਂ ਜਾਂਦੀਆਂ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਅਵਾਰਾ ਪਸ਼ੂਆਂ ਦੇ ਕਾਰਨ ਵਾਪਰਿਆ, ਜਿਸ ਤੋਂ ਬਾਅਦ ਵੱਡੇ ਸਵਾਲ ਖੜੇ ਹੋ ਚੁੱਕੇ ਨੇ।
ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਆ, ਇਹ ਜਿਹੜੇ ਸਟ੍ਰੇ ਐਨੀਮਲਸ ਹੁੰਦੇ ਆ, ਇਹ ਉਹਨਾਂ ਦੇ ਰਿਗਾਰਡਿੰਗ ਹੀ ਲੋਕਾਂ ਦੇ ਕੋਲੋਂ ਜਿਹੜੀਆਂ ਮੌਜੂਦਾ ਸਰਕਾਰਾਂ ਹੁੰਦੀਆਂ ਨੇ, ਉਹ ਲੈ ਕੇ ਟੈਕਸ ਲੈਂਦੀਆਂ ਨੇ ਅਤੇ ਉਹਨਾਂ ਦੀ ਮੇਨਟੇਨੈਂਸ ਦੇ, ਉਹਨਾਂ ਦੇ ਰੱਖ ਰਖਾਵ ਦਾ ਜਿਹੜਾ ਖਰਚੇ ਦਾ ਹੁੰਦਾ ਹੈਗਾ ਆ, ਉਹ ਆਮ ਜਨਤਾ ਦੇ ਕੋਲੋਂ ਵਸੂਲਿਆ ਜਾਂਦਾ ਹੈ।
ਹੂੰ
ਗੱਲ ਇਹ ਹੈ ਕਿ ਕੀ ਅਗਰ ਐਕਟ ਬਣਾ ਦਿੰਦੇ ਹੈਗੇ ਆ, ਕਾਨੂੰਨ ਬਣਾ ਦਿੰਦੇ ਹੈ, ਅਤੇ ਕੀ ਉਸ ਕਾਨੂੰਨ ਦੇ ਤਹਿਤ ਜਿਹੜੀਆਂ ਸੁੱਖ ਸੁਵਿਧਾਵਾਂ ਮਿਲਣੀਆਂ ਚਾਹੀਦੀਆਂ ਹੈ, ਕੀ ਉਹ ਮਿਲਦੀਆਂ ਹਨ?
ਹੂੰ
ਸਵਾਲ ਜਿਹੜਾ ਹੈਗਾ ਆ ਬੜਾ ਇਹ ਪ੍ਰਸ਼ਾਸਨ 'ਤੇ ਵੀ ਖੜ੍ਹਾ ਹੁੰਦਾ ਹੈ ਔਰ ਉਸ ਐਕਟ ਨੂੰ ਇੰਪਲੀਮੈਂਟ ਨਹੀਂ ਕੀਤਾ ਜਾਂਦਾ ਹੈਗਾ ਅਤੇ ਇਸ ਚੀਜ਼ ਦੇ ਸਰਕਾਰ ਜਿਹੜੀ ਹੈਗੀ ਹੈ ਉਹ ਕਿਤੇ ਨਾ ਕਿਤੇ ਦੋਸ਼ੀ ਪਾਈ ਜਾਂਦੀ।
ਬੇਸ਼ੱਕ ਰਾਜਵੀਰ ਜਵੰਦਾ ਇੱਕ ਮਸ਼ਹੂਰ ਹਸਤੀ ਸੀ।
ਅਧਿਕਾਰ ਬਣ ਜਾਂਦਾ ਹੈ ਕਿ ਅਗਰ ਕਿਸੇ ਵੀ ਤਰ੍ਹਾਂ ਦਾ ਉਸ ਐਕਟ ਦੇ ਥਰੂ ਕਿਸੇ ਤਰ੍ਹਾਂ ਦਾ ਵੀ ਨੁਕਸਾਨ ਹੋਇਆ ਹੈ, ਕਿ ਕੁਛ ਇਸ ਤਰ੍ਹਾਂ ਦੀ ਕੁਛ ਘਟਨਾ ਵਾਪਰਦੀ ਹੈ ਜਿਹੜੀ ਉਸ ਐਕਟ ਦੇ ਅੰਡਰ ਫੋਲ ਕਰਦੀ ਹੈ, ਅਤੇ ਲੋਕਾਂ ਦਾ ਇਹ ਉਸ ਐਕਟ ਦੇ ਥਰੂ ਆਪਣਾ ਕਲੇਮ ਕਰਨਾ ਇਹ ਆਮ ਜਨਤਾ ਦਾ ਇਹ ਬਣ ਜਾਂਦਾ ਹੈ ਕਿ ਉਹ ਕਲੇਮ ਕਰ ਸਕਦੇ ਹੈ, ਕੰਪਨਸੇਸ਼ਨ ਕਲੇਮ ਕਰ ਸਕਦੇ ਹੈ, ਕਿਉਂਕਿ ਇੱਕ ਨੌਜਵਾਨ ਬੱਚੇ ਦਾ, ਉਹ ਕੋਈ ਵੀ ਹੋਵੇ, ਨੌਜਵਾਨ ਬੱਚਾ, ਲੜਕੀ ਵੀ ਹੋ ਸਕਦੀ ਹੈ, ਕੋਈ ਫਾਦਰ ਹੋ ਸਕਦਾ, ਕੋਈ ਬੱਚਾ ਛੋਟਾ ਹੋ ਸਕਦਾ ਹੈਗਾ ਆ।
ਹੂੰ ਚੰਗੀਆਂ ਚੀਜ਼ਾਂ ਦਿੱਤੀਆਂ ਜਾਣਗੀਆਂ। ਇਹੋ ਜਿਹਾ ਕੀ ਕਾਰਨ ਹੁੰਦਾ ਹੈ ਕਿ ਦਸ ਦਿਨਾਂ ਦੇ ਵਿੱਚ ਸੁਪਰੀਮ ਕੋਰਟ ਨੂੰ ਆਪਣਾ ਫੈਸਲਾ ਵਾਪਸ ਲੈਣਾ ਪੈ ਜਾਂਦਾ ਹੈ?
ਬਹੁਤ ਹੀ ਚਿੰਤਾ ਵਾਲੀ ਗੱਲ ਹੈ ਕਿ ਸੁਪਰੀਮ ਕੋਰਟ ਇੱਕ ਐਪੈਕਸ ਕੋਰਟ ਹੈ ਇੰਡੀਆ ਦੀ, ਜਿਹਦੇ ਅੰਡਰ ਸਾਰਾ ਕੁਛ ਹੀ ਆਉਂਦਾ ਹੈ।
ਹੂੰ ਹੂੰ
ਜਿਹੜੇ ਸੁਪਰੀਮ ਕੋਰਟ ਦੇ ਵਿੱਚ ਜਿਨ੍ਹਾਂ ਦੀ ਪ੍ਰੈਕਟਿਸ ਕਈ ਵਾਰੀ ਸੱਤਰ ਸੱਤਰ ਸਾਲ ਦੇ ਕਰੀਬ ਜਾਂ ਸੱਠ ਸੱਠ ਸਾਲ ਦੇ ਕਰੀਬ, ਕਿਉਂਕਿ ਰਾਮ ਜੇਠਮਲਾਨੀ ਜੀ ਦੀ ਉਮਰ ਵੀ ਬਹੁਤ ਜ਼ਿਆਦਾ ਸੀ, ਹੋਰ ਬਹੁਤ ਨਾਮੀ ਗ੍ਰਾਮੀ ਵਕੀਲ ਸਾਹਿਬਾਨ ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ ਹੈਗੇ ਨੇ, ਔਰ ਉਹਨਾਂ ਦੀ ਜਿਹੜੀ ਫੀਸ ਹੈਗੀ ਹੈ ਉਹ ਠੀਕ ਹੈ ਕਿ ਉਹ ਉਹਨਾਂ ਆਪਣੇ ਟੈਲੈਂਟ ਦੇ ਹਿਸਾਬ ਦੇ ਨਾਲ ਜਾਂ ਆਪਣੀ ਵਰਕਿੰਗ ਦੇ ਹਿਸਾਬ ਦੇ ਨਾਲ ਲੈਂਦੇ ਆ, ਬਟ ਹਾਂ ਅਗਰ ਇਹ ਮੈਟਰ ਹਾਈਲਾਈਟ ਹੋ ਰਿਹਾ ਹੈ ਕਿ ਉਹ ਸੱਤ ਕਰੋੜ ਤੱਕ ਲਿਆ ਆ, ਤਾਂ ਇਹਦਾ ਮਤਲਬ ਹੈ ਕਿ ਆਮ ਬੰਦਾ ਤਾਂ ਕੋਈ ਦੇ ਨਹੀਂ ਸਕਦਾ ਹੈ, ਮਿਲਣਾ ਬੰਦ ਹੋ ਜਾਂਦਾ ਆ।
ਹੂੰ ਹੂੰ
ਹੁਣ ਇਸੇ ਤਰ੍ਹਾਂ ਆਪਾਂ ਡੋਗਸ 'ਤੇ ਆ ਜਾਈਏ, ਕਈ ਵਾਰੀ ਹੁੰਦਾ ਹੈ ਕਿ ਪਰਿਵਾਰ ਦੇ ਵਿੱਚ ਕੁਛ ਉਹਦੀ ਕੰਡੀਸ਼ਨ ਜਿਹੜੀ ਹੈ ਕਿਸੇ ਸਟੇ ਐਨੀਮਲ ਦੀ, ਉਹਦੀ ਐਨੀਮਲ ਦੀ ਖਰਾਬ ਹੋ ਗਈ ਅਤੇ ਉਹਨੂੰ ਵੀ ਅਵਾਰਾ ਛੱਡ ਦਿੱਤਾ ਜਾਂਦਾ ਹੈ। ਕਿ ਅਗਰ ਕਿਸੇ ਨੇ ਵੀ ਕੋਈ ਇਸ ਤਰ੍ਹਾਂ ਦਾ ਐਨੀਮਲ ਨੂੰ ਘਰ ਦੇ ਵਿੱਚ ਟੇਮਡ ਐਨੀਮਲ ਰੱਖਣਾ ਹੈ ਕਿਸੇ ਤਰ੍ਹਾਂ ਦਾ ਵੀ, ਤਾਂ ਉਹਦੀ ਸਭ ਤੋਂ ਪਹਿਲੇ ਤਾਂ ਪਰਮਿਸ਼ਨ ਔਰ ਉਹਨਾਂ ਤੱਕ ਪਤਾ ਹੋਣਾ ਚਾਹੀਦਾ ਹੈ ਕਿ ਹਾਂ ਜਾਂ ਤਾਂ ਅਸੀਂ ਇਹ ਐਨੀਮਲ ਨੂੰ ਸੇਲ ਕਰ ਦਿੱਤਾ ਹੈ। ਇਹਦਾ ਲੀਗਲੀ ਇੱਕ ਬਣਾਉਣਾ ਚਾਹੀਦਾ ਹੈ ਜਿਹਦਾ ਕਿ ਕਾਰਪੋਰੇਸ਼ਨ ਤੱਕ ਪੂਰੀ ਤਰ੍ਹਾਂ ਜਾਵੇ ਜਾਂ ਪੰਚਾਇਤਾਂ ਦੇ ਵਿੱਚ ਜਾਵੇ ਕਿ ਹਾਂ ਇਹ ਪਸ਼ੂ ਦੀ ਜਿਹੜੀ ਹੈਗੀ ਹੈ ਇਹ ਇੱਕ ਪਰਿਵਾਰ ਤੋਂ ਦੂਸਰੇ ਪਰਿਵਾਰ ਦੇ ਵਿੱਚ ਸੇਲ ਹੋ ਚੁੱਕੀ ਹੈ। ਅਗਰ ਉਹ ਕਿਸੇ ਕੰਮ ਦਾ ਨਹੀਂ ਰਿਹਾ ਜਾਂ ਪਰਿਵਾਰ ਕਈ ਵਾਰੀ ਬਾਹਰ ਚਲੇ ਜਾਂਦੇ ਹੈ, ਤੇ ਉਹ ਕਾਰਪੋਰੇਸ਼ਨਸ ਨੂੰ ਚਾਹੀਦਾ ਹੈ ਜਾਂ ਨਗਰ ਪੰਚਾਇਤਾਂ ਨੂੰ ਚਾਹੀਦਾ ਜਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਕਿ ਇਸ ਤਰ੍ਹਾਂ ਦੀ ਜਗ੍ਹਾ ਬਣਾਈ ਜਾਵੇ ਜਿੱਥੇ ਕਿ ਉਹਨਾਂ ਦੇ ਜਿਹੜਾ ਜੀਵਨ ਦਾ ਜਾਂ ਉਹਨਾਂ ਦੀ ਰੱਖਿਆ ਕੀਤੀ ਜਾ ਸਕੇ, ਜਿੱਥੇ ਉਹਨਾਂ ਨੂੰ ਖਾਣਾ ਦਿੱਤਾ ਜਾ ਸਕੇ, ਉਹਨਾਂ ਦੇ ਆਹਾਰ ਦਾ ਧਿਆਨ ਰੱਖਿਆ ਜਾ ਸਕੇ।
ਜੀ। J B D T V ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਸਤਾਈ ਸਤੰਬਰ ਵਾਲੇ ਦਿਨ ਇੱਕ ਬੇਹੱਦ ਹੀ ਮੰਦਭਾਗੀ ਖਬਰ ਕੰਨਾਂ ਦੇ ਵਿੱਚ ਸੁਣਾਈ ਦਿੰਦੀ ਹੈ ਕਿ ਪੰਜਾਬ ਦਾ ਮਸ਼ਹੂਰ ਪੰਜਾਬੀ ਗਾਇਕ ਰਾਜਵੀਰ ਜਵੰਦਾ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋ ਚੁੱਕਿਆ ਹੈ। ਸਾਰਿਆਂ ਦੇ ਵੱਲੋਂ ਅਰਦਾਸਾਂ ਕੀਤੀਆਂ ਜਾਂਦੀਆਂ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਅਵਾਰਾ ਪਸ਼ੂਆਂ ਦੇ ਕਾਰਨ ਵਾਪਰਿਆ, ਜਿਸ ਤੋਂ ਬਾਅਦ ਵੱਡੇ ਸਵਾਲ ਖੜੇ ਹੋ ਚੁੱਕੇ ਨੇ। ਬੇਸ਼ੱਕ ਰਾਜਵੀਰ ਜਵੰਦਾ ਇਸ ਫਾਨੀ ਸੰਸਾਰ ਨੂੰ ਸਦਾ ਸਦਾ ਦੇ ਲਈ ਅਲਵਿਦਾ ਆਖ ਚੁੱਕੇ ਨੇ ਤੇ ਸਾਡੇ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਜਾਂਦੀ ਹੈ, ਪਰ ਜਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ ਅਵਾਰਾ ਪਸ਼ੂਆਂ ਦੇ ਕਾਰਨ, ਉਸ ਤੋਂ ਬਾਅਦ ਜਿਹੜੇ ਵੱਡੇ ਸਵਾਲ ਖੜੇ ਹੁੰਦੇ ਪਏ ਨੇ, ਇਸੇ ਸਬੰਧ ਵਿੱਚ ਗੱਲਬਾਤ ਕਰਾਂਗੇ। ਸਾਡੇ ਨਾਲ ਐਡਵੋਕੇਟ ਮਧੂ ਰਚਨਾ ਮੌਜੂਦ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜੀ, ਜਿਸ ਤਰੀਕੇ ਦੇ ਨਾਲ ਪੰਜਾਬ ਦਾ ਉੱਘਾ ਮਸ਼ਹੂਰ ਗਾਇਕ ਰਾਜਵੀਰ ਜਵੰਦਾ ਇਸ ਸੰਸਾਰ ਨੂੰ ਅਲਵਿਦਾ ਆਖਦਾ ਹੈ, ਸਭ ਤੋਂ ਪਹਿਲਾਂ ਉਹਨਾਂ ਵਾਸਤੇ ਦੋ ਸ਼ਬਦ।
ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਂ ਰਾਜਵੀਰ ਜਵੰਦਾ ਨੂੰ ਸਭ ਤੋਂ ਪਹਿਲਾਂ ਤਾਂ ਸ਼ਰਧਾਂਜਲੀ ਦਿੰਦੀ ਹਾਂ, ਕਿਉਂਕਿ ਇੱਕ ਉਸ ਤਰ੍ਹਾਂ ਦੇ ਉਹ ਗਾਇਕ ਸੀ, ਇੱਕ ਉਸ ਤਰ੍ਹਾਂ ਦਾ ਫਨਕਾਰ ਸੀ ਜਿਹੜਾ ਕਿ ਪੰਜਾਬ ਦੇ ਵਿੱਚ ਜਿਹਨੇ ਆਪਣੀ ਹੋਂਦ ਆਪਣੇ ਦਮ 'ਤੇ ਬਣਾਈ ਸੀ ਔਰ ਇੱਕ ਦਿਲ ਨੂੰ ਜਿਹੜੀ ਛੂਹ ਜਾਣ ਵਾਲੀ ਉਹਨਾਂ ਦੇ ਆਵਾਜ਼, ਬੋਲ, ਉਹਨਾਂ ਦੀ ਗਾਇਕੀ ਇਸ ਤਰ੍ਹਾਂ ਦੀ ਸੀ ਔਰ ਇੱਕ ਬਹੁਤ ਹੀ ਬੇਹੱਦ ਔਰ ਖੂਬਸੂਰਤ ਸ਼ਖਸੀਅਤ ਦੇ ਮਾਲਕ ਸਨ।
ਹੂੰ
ਅਤੇ ਬਹੁਤ ਦੁੱਖ ਹੋਇਆ ਕਿ ਸਾਡੇ ਪੰਜਾਬ ਨੂੰ ਬਹੁਤ ਹੀ ਵੱਡਾ ਘਾਟਾ ਪਿਆ ਹੈ।
ਬਿਲਕੁਲ, ਅਜਿਹਾ ਘਾਟਾ ਜਿਹਨੂੰ ਕਦੇ ਵੀ ਪੂਰਾ ਨਹੀਂ ਕੀਤਾ ਜਾ ਸਕਦਾ।
ਘਾਟਾ ਤਾਂ ਦੇਖੋ ਕਦੇ ਵੀ ਕਿਸੇ ਵੀ ਚੀਜ਼ ਦਾ ਨਹੀਂ ਪੂਰਾ ਕੀਤਾ ਜਾ ਸਕਦਾ, ਕਿਉਂਕਿ ਜਦੋਂ ਇਸ ਤਰ੍ਹਾਂ ਦੇ ਜਿਹੜੇ ਪੰਜਾਬ ਦੇ ਮਾਹੌਲ ਨੂੰ ਜਿਹੜਾ ਕੋਈ ਸੇਧ ਦੇਣ ਵਾਲੇ ਹੁੰਦੇ ਨੇ, ਗਾਇਕ ਹੁੰਦੇ ਨੇ ਜਾਂ ਕੋਈ ਕਲਾਕਾਰ ਹੁੰਦੇ ਨੇ ਜਾਂ ਕਿਸੇ ਵੀ ਫੀਲਡ ਦੇ ਨਾਲ ਰਿਲੇਟਿਡ ਹੁੰਦੇ ਨੇ, ਉਹ ਹਮੇਸ਼ਾ ਹੀ ਕੁਛ ਨਾ ਕੁਛ ਸਾਡੇ ਸਮਾਜ ਨੂੰ ਉਹਨਾਂ ਦੀ ਦੇਣ ਹੁੰਦੀ ਹੈ ਅਤੇ ਉਹਨਾਂ ਦੀ ਦੇਣ ਨੂੰ ਹੀ ਯਾਦ ਕੀਤਾ ਜਾਂਦਾ ਹੈ।
ਹੂੰ ਬਿਲਕੁਲ, ਪਰ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਬਾਈਕ ਰਾਈਡਿੰਗ ਦਾ ਸ਼ੌਂਕ ਸੀ, ਕਲਾਕਾਰ ਸੀ, ਬਾਈਕ ਰਾਈਡਿੰਗ ਕਰਦੇ ਸਨ, ਪਰ ਉਹਨਾਂ ਦੀ ਬਾਈਕ ਜਿਸ ਤਰੀਕੇ ਦੇ ਨਾਲ ਅਵਾਰਾ ਪਸ਼ੂਆਂ ਦੇ ਨਾਲ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਗੰਭੀਰ ਰੂਪ ਦੇ ਵਿੱਚ ਜ਼ਖਮੀ ਹੁੰਦੇ ਨੇ, ਸਿਰ ਦੇ ਵਿੱਚ ਸੱਟਾਂ ਲੱਗਦੀਆਂ ਨੇ, ਰੀੜ੍ਹ ਦੀ ਹੱਡੀ ਦੇ ਵਿੱਚ ਬਹੁਤ ਜ਼ਿਆਦਾ, ਮਤਲਬ ਕਿ ਕਹਿ ਸਕਦੇ ਹਾਂ ਕਿ ਵਰਸਟ ਇੰਜਰੀ ਹੋ ਜਾਂਦੀ ਹੈ, ਤੇ ਉਸ ਤੋਂ ਬਾਅਦ ਹੁਣ ਅਵਾਰਾ ਪਸ਼ੂਆਂ ਨੂੰ ਲੈ ਕੇ ਸਵਾਲ ਖੜੇ ਹੋਣੇ ਸ਼ੁਰੂ ਹੋ ਚੁੱਕੇ ਨੇ।
ਜ਼ਰੂਰ ਉਸ ਕਾਨੂੰਨ ਬਾਰੇ ਦੱਸੋ ਜਿਹੜਾ ਸਾਡੇ ਮਤਲਬ ਕਿ ਲਾਅ ਦੇ ਵਿੱਚ ਹੈ, ਜਿਹਦੇ ਜ਼ਰੀਏ ਮਤਲਬ ਸਾਡੇ ਆਡੀਅੰਸ ਨੂੰ ਵੀ ਜਾਣਕਾਰੀ ਮਿਲਣੀ ਚਾਹੀਦੀ ਹੈ ਕਿ ਇਹ ਕਾਨੂੰਨ ਬਣੇ ਹੋਏ ਨੇ ਤੇ ਇਹਦੇ ਅੰਡਰ ਸਰਕਾਰ ਨੂੰ ਕੰਮ ਕਰਨਾ ਚਾਹੀਦਾ।
ਬਹੁਤ ਹੀ ਸੰਜੀਦਾ ਮਾਮਲਾ ਹੈ, ਕਿਉਂਕਿ ਇਹ ਇੱਕ ਰਾਜਵੀਰ ਜਵੰਦਾ ਦਾ ਹੀ ਕੇਸ ਨਹੀਂ ਹੈ। ਤਕਰੀਬਨ ਹਜ਼ਾਰ ਤੋਂ ਵੱਧ ਐਕਸੀਡੈਂਟ ਜਿਹੜੇ ਹੈਗੇ ਆ, ਉਹ ਇਸ ਤਰ੍ਹਾਂ ਦੇ ਹੁੰਦੇ ਆ, ਘੱਟ ਤੋਂ ਘੱਟ ਹੁੰਦੇ ਨੇ, ਔਰ ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਪ੍ਰਾਪਤ ਕਰਨਾ ਹੁੰਦਾ ਹੈ, ਉਹਨਾਂ ਪਰਿਵਾਰਾਂ ਨੂੰ ਬਹੁਤ ਘਾਟਾ ਪੈਂਦਾ ਹੈ ਜਦੋਂ ਇੱਕ ਇਸ ਤਰ੍ਹਾਂ ਦੀ ਕੋਈ ਵੀ ਪਰਿਵਾਰਕ ਮੈਂਬਰ ਇਸ ਤਰ੍ਹਾਂ ਦੇ ਹਾਦਸੇ ਦਾ ਸ਼ਿਕਾਰ ਹੁੰਦਾ ਹੈ।
ਹੂੰ ਹੂੰ
ਮੇਨ ਗੱਲ ਹੈ ਕਿ ਕੀ ਕੋਈ ਵੀ ਸਰਕਾਰ ਜਾਂ ਭਾਰਤ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਨਿਯਮ ਜਿਹੜੇ ਹੈਗੇ ਆ, ਉਹ ਬਣੇ ਹੋਏ ਆ।
ਹੂੰ
ਨਿਯਮ ਬਣੇ ਹੋਏ ਹੈਗੇ ਆ ਕਿਉਂਕਿ ਇੱਕ ਤਾਂ ਫੈਟਲ ਜਿਹੜਾ ਰੋਡ ਐਕਸੀਡੈਂਟ ਐਕਟ ਹੈਗਾ ਆ, ਉਹਦੇ ਤਹਿਤ ਹੀ ਇਹ ਹੈ, then cow cess ਲੱਗਦਾ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਆ, ਇਹ ਜਿਹੜੇ ਸਟ੍ਰੇ ਐਨੀਮਲਸ ਹੁੰਦੇ ਆ, ਇਹ ਉਹਨਾਂ ਦੇ ਰਿਗਾਰਡਿੰਗ ਹੀ ਲੋਕਾਂ ਦੇ ਕੋਲੋਂ ਜਿਹੜੀਆਂ ਮੌਜੂਦਾ ਸਰਕਾਰਾਂ ਹੁੰਦੀਆਂ ਨੇ, ਉਹ ਲੈ ਕੇ ਟੈਕਸ ਲੈਂਦੀਆਂ ਨੇ ਅਤੇ ਉਹਨਾਂ ਦੀ ਮੇਨਟੇਨੈਂਸ ਦੇ, ਉਹਨਾਂ ਦੇ ਰੱਖ ਰਖਾਵ ਦਾ ਜਿਹੜਾ ਖਰਚੇ ਦਾ ਹੁੰਦਾ ਹੈਗਾ ਆ, ਉਹ ਆਮ ਜਨਤਾ ਦੇ ਕੋਲੋਂ ਵਸੂਲਿਆ ਜਾਂਦਾ ਹੈ।
ਹੂੰ
ਗੱਲ ਇਹ ਹੈ ਕਿ ਕੀ ਅਗਰ ਐਕਟ ਬਣਾ ਦਿੰਦੇ ਹੈਗੇ ਆ, ਕਾਨੂੰਨ ਬਣਾ ਦਿੰਦੇ ਹੈ, ਤੇ ਕੀ ਉਸ ਕਾਨੂੰਨ ਦੇ ਤਹਿਤ ਜਿਹੜੀਆਂ ਸੁੱਖ ਸੁਵਿਧਾਵਾਂ ਮਿਲਣੀਆਂ ਚਾਹੀਦੀਆਂ ਹੈ, ਕੀ ਉਹ ਮਿਲਦੀਆਂ ਹਨ?
ਹੂੰ
ਸਵਾਲ ਜਿਹੜਾ ਹੈਗਾ ਆ ਬੜਾ ਇਹ ਪ੍ਰਸ਼ਾਸਨ 'ਤੇ ਵੀ ਖੜ੍ਹਾ ਹੁੰਦਾ ਹੈ, ਔਰ ਉਸ ਐਕਟ ਨੂੰ ਇੰਪਲੀਮੈਂਟ ਨਹੀਂ ਕੀਤਾ ਜਾਂਦਾ ਹੈਗਾ, ਅਤੇ ਇਸ ਚੀਜ਼ ਦੇ ਸਰਕਾਰ ਜਿਹੜੀ ਹੈਗੀ ਹੈ, ਉਹ ਕਿਤੇ ਨਾ ਕਿਤੇ ਦੋਸ਼ੀ ਪਾਈ ਜਾਂਦੀ।
ਬੇਸ਼ੱਕ ਰਾਜਵੀਰ ਜਵੰਦਾ ਇੱਕ ਮਸ਼ਹੂਰ ਹਸਤੀ ਸੀ ਤੇ ਮਸ਼ਹੂਰ ਹਸਤੀ ਹੋਣ ਦੇ ਕਾਰਨ ਇਹ ਮਾਮਲਾ ਸੁਰਖੀਆਂ ਦੇ ਵਿੱਚ ਆ ਚੁੱਕਿਆ ਹੈ। ਹਰ ਰੋਜ਼ ਇਹੋ ਜਿਹੇ ਮਾਮਲੇ ਸਾਹਮਣੇ ਆਉਂਦੇ ਜਦੋਂ ਇਹਨਾਂ ਅਵਾਰਾ ਪਸ਼ੂਆਂ ਦੇ ਕਾਰਨ ਕਈ ਘਰਾਂ ਦੇ ਚਿਰਾਗ ਬੁਝ ਜਾਂਦੇ ਨੇ, ਘਰਾਂ ਦੇ ਵਿੱਚ ਇਕਲੌਤੇ ਪੁੱਤਰ ਹਮੇਸ਼ਾ ਹਮੇਸ਼ਾ ਦੇ ਲਈ ਮਾਵਾਂ ਤੋਂ ਚਲੇ ਜਾਂਦੇ ਨੇ। ਸਰਕਾਰਾਂ ਦੇ ਵੱਲੋਂ ਇਹਨਾਂ ਅਵਾਰਾ ਪਸ਼ੂਆਂ ਦੇ ਨਾਮ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਟੈਕਸ, ਮਤਲਬ ਕਿ ਨਾ ਵੱਡੀ ਮਾਤਰਾ ਦੇ ਵਿੱਚ ਟੈਕਸ ਵਸੂਲਿਆ ਜਾਂਦਾ ਹੈ, ਪਰ ਇਹ ਬੇਜ਼ੁਬਾਨ ਸੜਕਾਂ 'ਤੇ ਹਾਲੇ ਵੀ ਫਿਰਦੇ ਨੇ। ਹਾਲੇ ਵੀ ਮਤਲਬ ਕਿ ਇਹ ਬਹੁਤ ਵਾਰ ਇੱਦਾਂ ਵੇਖਣ ਨੂੰ ਮਿਲਦਾ ਕਿ ਜਦੋਂ ਅਚਾਨਕ ਸੜਕਾਂ 'ਤੇ ਆ ਜਾਂਦੇ ਨੇ ਤਾਂ ਕਈ ਕੀਮਤ ਜਿਹੜੀਆਂ ਕੀਮਤੀ ਜਾਨਾਂ ਨੇ ਉਹ ਚਲੀਆਂ ਜਾਂਦੀਆਂ ਨੇ। ਇਸ ਬਾਰੇ ਕੀ ਕਹੋਗੇ?
ਇਹਦੇ ਵਿੱਚ ਤਾਂ ਜਿਹੜਾ ਸਰਕਾਰ ਦੀ ਨਲਾਇਕੀ ਸ਼ੋਅ ਹੁੰਦੀ ਹੈ, ਕਿਉਂਕਿ ਜਦੋਂ ਇੱਕ ਐਕਟ ਬਣ ਜਾਂਦਾ ਹੈ, ਲੈਜਿਸਲੇਚਰ ਇੱਕ ਐਕਟ ਬਣਾਉਂਦਾ ਹੈ, ਉਹਨੂੰ ਪਾਸ ਕੀਤਾ ਜਾਂਦਾ ਹੈ ਔਰ ਉਹਨੂੰ ਇੰਪਲੀਮੈਂਟ ਕੀਤਾ ਜਾਂਦਾ ਹੈ।
ਹੂੰ
ਐਕਟ ਉਸ ਟਾਈਮ 'ਤੇ ਜਦੋਂ ਕੋਈ ਵੀ ਰੂਲਸ ਹੈਗੇ ਆ, ਉਹ ਜਦੋਂ ਸਰਕਾਰ ਦੇ ਦੁਆਰਾ ਲੋਕਾਂ ਤੱਕ ਪਹੁੰਚਦੇ ਹਨ ਅਤੇ ਲੋਕਾਂ ਦਾ ਇਹ ਅਧਿਕਾਰ ਬਣ ਜਾਂਦਾ ਹੈ ਕਿ ਅਗਰ ਕਿਸੇ ਵੀ ਤਰ੍ਹਾਂ ਦਾ ਉਸ ਐਕਟ ਦੇ ਥਰੂ ਕਿਸੇ ਤਰ੍ਹਾਂ ਦਾ ਵੀ ਨੁਕਸਾਨ ਹੋਇਆ ਹੈ, ਕਿ ਕੁਛ ਇਸ ਤਰ੍ਹਾਂ ਦੀ ਕੁਛ ਘਟਨਾ ਵਾਪਰਦੀ ਹੈ ਜਿਹੜੀ ਉਸ ਐਕਟ ਦੇ ਅੰਡਰ ਫੋਲ ਕਰਦੀ ਹੈ, ਅਤੇ ਲੋਕਾਂ ਦਾ ਇਹ ਉਸ ਐਕਟ ਦੇ ਥਰੂ ਆਪਣਾ ਕਲੇਮ ਕਰਨਾ ਇਹ ਆਮ ਜਨਤਾ ਦਾ ਇਹ ਬਣ ਜਾਂਦਾ ਹੈ ਕਿ ਉਹ ਕਲੇਮ ਕਰ ਸਕਦੇ ਹੈ, ਕੰਪਨਸੇਸ਼ਨ ਕਲੇਮ ਕਰ ਸਕਦੇ ਹੈ, ਕਿਉਂਕਿ ਇੱਕ ਨੌਜਵਾਨ ਬੱਚੇ ਦਾ, ਉਹ ਕੋਈ ਵੀ ਹੋਵੇ, ਨੌਜਵਾਨ ਬੱਚਾ, ਲੜਕੀ ਵੀ ਹੋ ਸਕਦੀ ਹੈ, ਕੋਈ ਫਾਦਰ ਹੋ ਸਕਦਾ, ਕੋਈ ਬੱਚਾ ਛੋਟਾ ਹੋ ਸਕਦਾ ਹੈਗਾ ਆ, ਕਿਉਂਕਿ ਉਹਨੇ ਹਾਲੇ ਲਾਈਫ ਤਾਂ ਬਹੁਤ ਜ਼ਿਆਦਾ ਦੇਖੀ ਨਹੀਂ ਹੁੰਦੀ। ਹੁਣ ਰਾਜਵੀਰ ਜਵੰਦਾ ਦੀ ਉਮਰ ਚਾਲੀ ਸਾਲ ਤੋਂ ਬਹੁਤ ਘੱਟ ਸੀ, ਸ਼ਾਇਦ ਪੈਂਤੀ ਸਾਲ ਦੇ ਸੀ, ਔਰ ਜਿਹੜੀ ਐਸਟੀਮੇਟਿਡ ਆਪਾਂ ਇੱਕ ਐਵਰੇਜ ਏਜ ਲਗਾਈ ਜਾਂਦੀ ਹੈ, ਉਹ ਆਲਮੋਸਟ ਸੈਵਨਟੀ ਦੇ ਕਰੀਬ ਜਾਂ ਸਿਕਸਟੀ ਫਾਈਵ ਦੇ ਕਰੀਬ ਲਗਾਈ ਜਾਂਦੀ ਹੈ। ਉਹਨਾਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਕਿ ਹਾਲੇ ਉਹਨੇ ਹਾਲੇ ਤੀਹ ਸਾਲ ਤੱਕ ਹੋਰ ਕੰਮ ਕਰਨਾ ਸੀ ਜਾਂ ਹਾਲੇ ਤੱਕ ਉਹਨਾਂ ਨੇ ਕਿੰਨੀ ਕਮਾਈ ਕੀਤੀ ਸੀ, ਤਾਂ ਉਸ ਹਿਸਾਬ ਦੇ ਨਾਲ ਇੱਕ ਪਰਿਵਾਰ ਨੂੰ ਜਾਨੀ ਨੁਕਸਾਨ ਤਾਂ ਹੋਇਆ ਹੀ ਹੈ, ਉਹਨਾਂ ਨੂੰ ਮਾਲੀ ਨੁਕਸਾਨ ਵੀ ਹੋਇਆ, ਕਿਉਂਕਿ ਮਾਲੀ ਨੁਕਸਾਨ ਦਾ ਤਾਂ ਕਿਤੇ ਨਾ ਕਿਤੇ ਜਿਹੜੀ ਕਮੀ ਹੈ, ਘਾਟਾ ਹੈ, ਉਹ ਕਿਤੇ ਨਾ ਕਿਤੇ ਪੂਰਾ ਹੋ ਜਾਂਦਾ ਹੈ ਥੋੜ੍ਹਾ ਬਹੁਤ, ਪਰ ਜਾਨੀ ਨੁਕਸਾਨ ਦਾ ਕਦੇ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਘਾਟਾ ਆ, ਉਹ ਹਮੇਸ਼ਾ ਪਰਿਵਾਰ ਜਿਹੜਾ ਹੈਗਾ ਉਹ ਸੰਤਾਪ ਨੂੰ ਭੁਗਤਦਾ ਹੈ।
ਹੂੰ ਤੇ ਜਿਸ ਤਰੀਕੇ ਦੇ ਨਾਲ ਹੁਣ ਰਾਜਵੀਰ, ਮਤਲਬ ਕਿ ਰਾਜਵੀਰ ਜਵੰਦਾ ਦਾ ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚ ਚੁੱਕਿਆ ਹੈ, ਲੱਗਦਾ ਹੈ ਕਿ ਕੋਈ ਕਾਨੂੰਨ ਬਣੇਗਾ? ਸਿੰਗਰ ਸੜਕਾਂ 'ਤੇ ਨੇ, ਡਿਮਾਂਡ ਇੱਕੋ ਹੀ ਹੁੰਦੀ ਪਈ ਹੈ ਕਿ ਨਾ ਬੇਜ਼ੁਬਾਨਾ ਅਵਾਰਾ ਪਸ਼ੂਆਂ ਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ। ਸੋ ਕੀ ਉਮੀਦਾਂ ਨੇ?
ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗੀ ਕਿ ਕਾਓ ਸੈਸ ਟੈਕਸ ਜਿਹੜਾ ਹੈਗਾ ਆ, ਇਹ ਆਪਾਂ ਕੋਈ ਵੀ ਚੀਜ਼ ਜਿਸ ਤਰ੍ਹਾਂ ਹੁਣ ਸਟੇਟ ਟੂ ਸਟੇਟ we very ਕਰਦਾ ਹੈ, ਆਲ ਇੰਡੀਆ ਲੈਵਲ 'ਤੇ ਲਗਾਇਆ ਵੀ ਹੋਇਆ ਹੈ।
ਹੂੰ ਹੂੰ
ਆਪਾਂ ਕੋਈ ਵੀ ਚੀਜ਼ ਬਾਏ ਕਰਦੇ ਹਾਂ ਰੈਸਟੋਰੈਂਟਸ ਦੇ ਵਿੱਚ ਹੀ, ਫੋਰ ਵੀਲਰ ਲੈਂਦੇ ਹਾਂ, ਟੂ ਵੀਲਰ ਲੈਂਦੇ ਹਾਂ, ਅਤੇ ਉਹਨਾਂ ਦੇ ਅਕੋਰਡਿੰਗਲੀ ਸਟੇਟ ਨੇ ਸਾਰਾ ਕੁਛ ਦੇਖਦਿਆਂ ਹੋਇਆਂ ਉਹਨਾਂ ਨੇ ਪਰਸੈਂਟੇਜ ਦੇ ਅਕੋਰਡਿੰਗਲੀ ਜਾਂ ਸਟੇਟ ਨੇ ਆਪਣੇ ਅਕੋਰਡਿੰਗਲੀ ਕਿ ਕਿਹੜੀ ਚੀਜ਼ ਦੇ ਵਿੱਚੋਂ ਕਿਸ ਤਰ੍ਹਾਂ ਦਾ ਬੈਨੀਫਿਟ ਸਾਨੂੰ ਹੋ ਰਿਹਾ ਹੈ, ਅਤੇ ਉਹਨਾਂ ਕੋ ਉਹਨਾਂ ਨੇ ਆਪਣਾ ਕ੍ਰਾਈਟੀਰੀਆ ਫਿਟ ਕੀਤਾ ਹੋਇਆ ਹੈ, ਕਿਤੇ ਪਰਸੈਂਟੇਜ ਦਾ ਕੀਤਾ ਹੋਇਆ ਹੈ, ਕਿਤੇ ਡਾਇਰੈਕਟਲੀ ਹੀ ਰੁਪੀਜ਼ ਫੋਰਮ ਦੇ ਵਿੱਚ ਕੀਤਾ ਹੋਇਆ ਹੈ ਕਿ ਇੰਨਾ ਚਾਰਜ ਕਰਨਾ ਹੈ।
ਹੂੰ
ਉਹ ਜਿਹੜੇ ਟੈਕਸ ਹੈਗੇ ਆ, ਜਿਹੜੇ ਆਮ ਲੋਕਾਂ ਦੇ ਕੋਲੋਂ, ਪਬਲਿਕ ਦੇ ਕੋਲੋਂ ਸਟੇਟ ਤੱਕ ਜਾਂਦੇ ਹੈ ਕਿਸੇ ਵੀ ਚੈਨਲ ਦੇ ਥਰੂ, ਲਾਈਕ ਜਿਸ ਤਰ੍ਹਾਂ ਵਹੀਕਲਸ ਦੀ ਸੇਲ ਹੁੰਦੀ ਹੈ, ਉਹ ਕੰਪਨੀਜ਼ ਦੇ ਥਰੂ ਜਾਂਦੇ ਆ, ਕਿਸੇ ਰੈਸਟੋਰੈਂਟ ਦੇ ਥਰੂ ਜਾਂਦੇ ਹੈਗੇ ਆ।
ਹੂੰ
ਸੋ ਇਸ ਤਰ੍ਹਾਂ ਦੇ ਜਿਹੜੇ ਟੈਕਸ ਹੈਗੇ ਆ, ਇਹ ਬੈਨੀਫਿਟ ਜਿਹੜਾ ਜਾਣਾ ਚਾਹੀਦਾ ਉਹ ਪਬਲਿਕ ਨੂੰ ਜਾਣਾ ਚਾਹੀਦਾ ਆ। ਸਟੇਟ ਗੌਰਮੈਂਟ ਜਾਂ ਜਿਹੜੀ ਸੈਂਟਰ ਗੌਰਮੈਂਟ ਹੈ, ਉਹ ਟੈਕਸ ਲੈ ਲੈਂਦੀ ਹੈ, ਬਟ ਉਹ ਟੈਕਸ ਦੇ ਇਵਜ਼ ਦੇ ਵਿੱਚ ਜਦੋਂ ਇਸ ਤਰ੍ਹਾਂ ਦਾ ਕੋਈ ਕੁਛ ਹਾਦਸਾ ਵਾਪਰਦਾ ਹੈ ਤਾਂ ਉਹ ਕਿਸੇ ਵੀ ਤਰ੍ਹਾਂ ਪ੍ਰੋਪਰਲੀ ਜਿਹੜਾ ਇੰਪਲੀਮੈਂਟ ਨਹੀਂ ਹੋ ਪਾਉਂਦਾ ਔਰ ਉਹ ਚੀਜ਼ ਪ੍ਰੋਪਰਲੀ ਉਸ ਪਰਿਵਾਰ ਨੂੰ ਨਹੀਂ ਜਾ ਪਾਉਂਦੀ ਹੈ, ਕਿਉਂਕਿ ਤੁਸੀਂ ਇੱਕ ਟੈਕਸ ਇੱਕ ਪਰਸਨ ਨੇ ਦਿੱਤਾ, ਉਸ ਤੋਂ ਬਾਅਦ ਵਿੱਚ ਉਹਦੇ ਨਾਲ ਕੁਛ ਇਸ ਤਰ੍ਹਾਂ ਦੀ ਦੁਰਘਟਨਾ ਵਾਪਰਦੀ ਹੈ, ਉਹ ਵਾਪਰਨੇ ਤੋਂ ਬਾਅਦ ਵਿੱਚ ਜਦੋਂ ਕਲੇਮ ਕਰਨਾ ਹੈ, ਉਹਨਾਂ ਦੇ ਪਰਿਵਾਰ ਨੇ ਕਲੇਮ ਕਰਨਾ ਹੈ, ਤਾਂ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਹੂੰ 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 ਹੂੰ
ਲਾਈਕ ਸਟੇਟ ਗਵਰਨਮੈਂਟ ਦੇ ਟੈਕਸ ਦੀ ਆਪਣੀ ਆਪਣੀ ਉਹਨਾਂ ਦਾ ਹੁੰਦਾ ਹੈ ਕਿ ਅਸੀਂ ਕਿੰਨਾ ਟੈਕਸ ਦੇ ਲੈਣਾ ਹੈ। ਔਰ ਸਭ ਤੋਂ ਪਹਿਲਾਂ ਤਾਂ ਸਟੇਟ ਦਾ ਅਤੇ ਸੈਂਟਰ ਦਾ ਹੀ ਅੱਜ ਕੱਲ੍ਹ ਨਹੀਂ ਸੁਲਝ ਰਿਹਾ ਹੈਗਾ ਮੈਟਰ, ਕਿ ਉਹ ਸਟੇਟ ਦਾ ਜਿਹੜਾ ਮੈਟਰ ਹੈ, ਆਪਣਾ ਟੈਕਸ ਹੈਗਾ ਆ, ਇਹ ਸੈਂਟਰ ਤੱਕ ਜਾਂਦਾ, ਬਟ ਸੈਂਟਰ ਤੋਂ ਸਟੇਟ ਤੱਕ, ਸਟੇਟ ਦੇ ਥਰੂ ਲੋਕਾਂ ਤੱਕ ਆਉਣ ਤੱਕ ਦਾ ਨਹੀਂ ਪਹੁੰਚ ਰਿਹਾ, ਕਿਉਂਕਿ ਸਿਸਟਮੈਟਿਕ ਵੇ ਦੇ ਨਾਲ ਅਗਰ ਸਰਕਾਰਾਂ ਚੱਲਣਗੀਆਂ, ਸਰਕਾਰ ਚਾਹੇ ਕੋਈ ਵੀ ਹੋਵੇ, ਅਗਰ ਸਰਕਾਰਾਂ ਚੱਲਣਗੀਆਂ ਫਿਰ ਹੀ ਇਹ ਚੀਜ਼ ਨੂੰ ਇੰਪਲੀਮੈਂਟ ਕੀਤਾ ਜਾ ਸਕਦਾ।
ਹੂੰ ਹੂੰ ਹੂੰ
ਲੋਕਾਂ ਦੇ ਬੈਨੀਫਿਟ ਦੇ ਲਈ ਤੁਸੀਂ ਟੈਕਸ ਲੈਂਦੇ ਹੋ, ਬਟ ਉਸ ਟਾਈਮ 'ਤੇ ਜਦੋਂ ਜ਼ਰੂਰਤ ਹੁੰਦੀ ਹੈ ਤਾਂ ਉਹ ਟੈਕਸ ਜਿਹੜਾ ਹੈਗਾ ਆ, ਉਹ ਕਿਸੇ ਤਰ੍ਹਾਂ ਦੇ ਕੰਪਨਸੇਸ਼ਨ ਦੇ ਦੁਆਰਾ ਲੋਕਾਂ ਤੱਕ, ਉਹ ਐਗਰੀਵਡ ਫੈਮਿਲੀ ਤੱਕ ਨਹੀਂ ਆ ਪਾਉਂਦਾ ਹੈਗਾ।
ਹੂੰ ਹੂੰ ਬਿਲਕੁਲ।
ਸੋ ਇਹ ਬਹੁਤ ਬੜੀ ਤਰਾਸਦੀ ਹੈਗੀ ਹੈ ਸਰਕਾਰਾਂ ਦੀ।
ਹੂੰ ਤੇ ਜਿਸ ਤਰੀਕੇ ਦੇ ਨਾਲ ਅੱਜ ਅਵਾਰਾ ਪਸ਼ੂਆਂ ਨੂੰ ਲੈ ਕੇ ਗੱਲਬਾਤ ਚੱਲਦੀ ਪਈ ਹੈ, ਕੁਝ ਸਮਾਂ ਪਹਿਲਾਂ ਸੁਪਰੀਮ ਕੋਰਟ ਦੇ ਵੱਲੋਂ ਇੱਕ ਫੈਸਲਾ ਲਿਆ ਜਾਂਦਾ ਹੈ ਕਿ ਜਿੰਨੇ ਵੀ ਸਟ੍ਰੇ ਡੌਗ ਨੇ, ਉਹਨਾਂ ਸਾਰਿਆਂ ਵਾਸਤੇ ਇੱਕ ਸ਼ੈਲਟਰ ਬਣਾਇਆ ਜਾਵੇਗਾ, ਉਹਨਾਂ ਨੂੰ ਉੱਥੇ ਰੱਖਿਆ ਜਾਵੇਗਾ, ਖਾਣ ਪੀਣ ਵਾਸਤੇ ਚੰਗੀਆਂ ਚੀਜ਼ਾਂ ਦਿੱਤੀਆਂ ਜਾਣਗੀਆਂ। ਇਹੋ ਜਿਹਾ ਕੀ ਕਾਰਨ ਹੁੰਦਾ ਹੈ ਕਿ ਦਸ ਦਿਨਾਂ ਦੇ ਵਿੱਚ ਸੁਪਰੀਮ ਕੋਰਟ ਨੂੰ ਆਪਣਾ ਫੈਸਲਾ ਵਾਪਸ ਲੈਣਾ ਪੈ ਜਾਂਦਾ ਹੈ?
ਬਹੁਤ ਹੀ ਚਿੰਤਾ ਵਾਲੀ ਗੱਲ ਹੈ ਕਿ ਸੁਪਰੀਮ ਕੋਰਟ ਇੱਕ ਐਪੈਕਸ ਕੋਰਟ ਹੈ ਇੰਡੀਆ ਦੀ, ਜਿਹਦੇ ਅੰਡਰ ਸਾਰਾ ਕੁਛ ਹੀ ਆਉਂਦਾ ਹੈ।
ਹੂੰ ਹੂੰ ਹੂੰ
ਪਰ ਇੱਕ ਇਸ ਤਰ੍ਹਾਂ ਦੀ ਤਰਾਸਦੀ ਵੀ ਹੈ ਕਿ ਲੋਕਾਂ ਦੀ, ਲੋਕ ਜਿਹੜੇ ਹੁੰਦੇ ਹੈਗੇ ਆ, ਇਹ ਕਈ ਵਾਰੀ ਡੈਮੋਕ੍ਰੇਸੀ ਦਾ ਬਹੁਤ ਜ਼ਿਆਦਾ ਸਾਡੇ ਭਾਰਤ ਦੇ ਵਿੱਚ ਨਜਾਇਜ਼ ਫਾਇਦਾ ਉਠਾਇਆ ਜਾ ਰਿਹਾ ਆ।
ਹੂੰ
ਡੈਮੋਕ੍ਰੇਸੀ ਦਾ ਮਤਲਬ ਇਹ ਹੈ ਕਿ ਹਰੇਕ ਪਰਸਨ ਨੂੰ ਜੀਣ ਦਾ ਅਧਿਕਾਰ ਹੈ, ਉਹਨੂੰ ਆਪਣੀ ਜ਼ਿੰਦਗੀ ਅੱਛੀ ਤਰ੍ਹਾਂ ਜੀਣ ਦਾ ਅਧਿਕਾਰ ਹੈ, ਪਰ ਇਸ ਤਰ੍ਹਾਂ ਨਹੀਂ ਹੈ ਕਿ ਤੁਸੀਂ ਕਿਸੇ ਦੀ ਜ਼ਿੰਦਗੀ ਨੂੰ ਖਰਾਬ ਕਰ ਦਿਓ। ਹੁਣ ਸੁਪਰੀਮ ਕੋਰਟ ਆਫ ਇੰਡੀਆ ਦੀਆਂ ਆਪਣੀਆਂ ਜਿਹੜੀਆਂ ਜੱਜਮੈਂਟਸ ਹੁੰਦੀਆਂ ਹੈਗੀਆਂ ਆ, ਉਹ ਆਪਣੇ ਆਰਡਰ ਜਿਹੜੇ ਹੁੰਦੇ ਉਹਨਾਂ ਦਾ ਵਰਡਿਕਟ ਆਉਂਦਾ ਆ। ਅਗਰ ਉਹਨੂੰ ਹੀ ਵਿਡਰੋ ਕਰਨਾ ਪਏ ਤਾਂ ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਵਕੀਲ ਸਾਹਿਬਾਨ ਨੇ ਜਾਂ ਕਿਸੇ ਐਨ ਜੀ ਓ ਨੇ ਜਾਂ ਕਿਸੇ ਇੱਕ ਪਬਲਿਕ ਪੀ I L he file ਕਰ ਦਿੱਤੀ, ਤਾਂ ਉਹਦੇ ਵਿੱਚ ਜਿਹੜਾ ਮੇਨ ਇਹ ਹੁੰਦਾ ਹੈ ਕਿ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਹੈਗੀ ਆ ਉਹ ਇੱਕ ਅਟੈਂਸ਼ਨ ਗ੍ਰੈਬ ਕਰ ਲਈਏ, ਇਹਦੇ ਅਗੇਂਸਟ ਬੋਲਿਆ ਜਾਵੇ।
ਹੂੰ
ਜਿਹੜੇ ਲੋਕ ਇਹ ਕਹਿ ਰਹੇ ਸੀਗੇ ਕਿ ਨਹੀਂ ਜੀ, ਸਟ੍ਰੇ ਡੌਗਸ ਹੈਗੇ, ਇਹਨਾਂ ਨੂੰ ਛੱਡਿਆ ਜਾਵੇ, ਇਹਨਾਂ ਨੂੰ ਬਾਹਰ ਨਾ ਕੀਤਾ ਜਾਵੇ, ਇਹ ਜਿੱਥੇ ਸੜਕਾਂ 'ਤੇ ਘੁੰਮਦੇ ਇਹਨਾਂ ਨੂੰ ਇਸੇ ਤਰ੍ਹਾਂ ਰੱਖਿਆ ਜਾਵੇ। ਸੋ ਇੱਕ ਇਹ ਹੈ ਕਿ ਅਗਰ ਤੁਸੀਂ ਸਟ੍ਰੇ ਐਨੀਮਲਸ ਦੇ ਬੈਨੀਫਿਟ ਦੇ ਲਈ ਕੰਮ ਕਰਦੇ ਹੋ, ਸਿਰਫ ਆਵਾਜ਼ ਉਠਾਉਂਦੇ ਹੋ, ਬਟ ਤੁਸੀਂ ਪਬਲਿਕਲੀ ਉਹਨੂੰ ਜਾਂ ਸਟੇਟ ਗੌਰਮੈਂਟ ਦੇ ਨਾਲ ਜਾਂ ਉੱਥੇ ਦੇ ਲੋਕਲ ਐਡਮਿਨਿਸਟ੍ਰੇਸ਼ਨ ਦੇ ਨਾਲ ਤੁਸੀਂ ਰਾਬਤਾ ਵੀ ਕਰ ਸਕਦੇ ਹੋ।
ਹੂੰ
ਔਰ ਇਸ ਤਰ੍ਹਾਂ ਦੀਆਂ ਜਿਹੜੀਆਂ ਪ੍ਰੋਵੀਜ਼ਨਸ ਉਹਨਾਂ ਦੇ ਲਈ, ਦੇਖੋ, ਜੀਣ ਦਾ ਅਧਿਕਾਰ ਕਨਸਟੀਟਿਊਸ਼ਨ ਦੇ ਵਿੱਚ ਸਭ ਨੂੰ ਹੀ ਹੈ, ਉਹ ਚਾਹੇ ਇਨਸਾਨ ਹੈ ਅਤੇ ਚਾਹੇ ਉਹ ਜਾਨਵਰ ਹੈ।
ਹੂੰ
ਪਰ ਇਸ ਤਰ੍ਹਾਂ ਵੀ ਨਹੀਂ ਹੈ ਕਿ ਅਸੀਂ ਕਹੀਏ ਕਿ ਇਨਸਾਨ ਦੀ ਜ਼ਿੰਦਗੀ ਜਾਨਵਰ ਦੀ ਜ਼ਿੰਦਗੀ ਦੇ ਅੱਗੇ ਕੁਛ ਵੀ ਮਾਇਨੇ ਨਹੀਂ ਰੱਖਦੀ ਹੈਗੀ। ਸੋ ਇਹ ਜਿਨ੍ਹਾਂ ਨੇ ਫਾਈਲ ਕੀਤੀਆਂ ਹੈਗੀਆਂ ਪੀ I L ਇਸ ਚੀਜ਼ ਦੇ ਅਗੇਂਸਟ ਆਪਣੇ ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ ਕਿ ਨਹੀਂ ਜੀ, ਸਟ੍ਰੇ ਡੋਗਸ ਨੂੰ ਇਸ ਤਰ੍ਹਾਂ ਨਹੀਂ ਮਤਲਬ ਕਿ ਅਸੀਂ ਛੱਡ ਸਕਦੇ ਹੈਗੇ, ਜਾਂ ਉਹਨਾਂ ਦੇ ਲਈ ਜਿਹੜੇ ਸ਼ੈਲਟਰ ਹੋਮ ਹੈਗੇ ਉਹਨਾਂ ਨੂੰ ਫਰੀ ਕੀਤਾ ਜਾਵੇ ਜਾਂ ਉਹਨਾਂ ਨੂੰ ਦੂਰ ਨਾ ਲਿਜਾਇਆ ਜਾਵੇ। ਸੋ ਉਹ ਕਿਤੇ ਨਾ ਕਿਤੇ ਸੁਸਾਇਟੀ ਦੇ ਵੀ ਅਗੇਂਸਟ ਹੈ, ਕਿਉਂਕਿ ਨੋਰਮਸ ਦੇ ਨਾਲ ਅਗਰ ਇੱਕ ਸੁਸਾਇਟੀ ਚੱਲੇਗੀ ਤਾਂ ਉਹ ਵਧੀਆ ਤਰੀਕੇ ਦੇ ਨਾਲ ਚੱਲੇਗੀ। ਔਰ ਜਿਹੜੇ ਸ਼ੈਲਟਰ ਹੋਮਸ ਜਾਂ ਜੋ ਸੁਪਰੀਮ ਕੋਰਟ ਦਾ ਵਰਡਿਕਟ ਆਇਆ ਹੈ, ਬਹੁਤ ਸੋਚ ਸਮਝ ਕੇ ਸੁਪਰੀਮ ਕੋਰਟ ਆਪਣਾ ਵਰਡਿਕਟ ਦਿੰਦੀ ਹੈ। ਉੱਥੇ ਇਸ ਤਰ੍ਹਾਂ ਦੇ ਟੈਲੈਂਟਿਡ ਬ੍ਰੇਨਸ ਬੈਠੇ ਹੋਏ ਹੁੰਦੇ ਹੈ, ਜਿਹੜਾ ਕਿ ਸਾਰੇ ਹੀ ਇੰਡੀਆ ਦੇ ਵਿੱਚ ਕਿੱਥੇ ਕੀ ਹੋ ਰਿਹਾ ਹੈ ਉਹਨਾਂ ਦੀ ਨਜ਼ਰ ਹੁੰਦੀ ਹੈ, ਔਰ ਲੋਕਾਂ ਦੇ ਬੈਨੀਫਿਟ ਦੇ ਲਈ, ਆਮ ਜਨਤਾ ਦੇ ਬੈਨੀਫਿਟ ਦੇ ਲਈ ਔਰ ਉਹਨਾਂ ਨੂੰ ਰਿਲੀਫ ਗ੍ਰਾਂਟ ਕਰਨੇ ਵਾਸਤੇ ਉੱਥੇ ਹੁੰਦੇ ਆ। ਅਤੇ ਅਗਰ ਕਿਸੇ ਨੂੰ ਏ ਜਾਂ ਬੀ ਪਰਸਨ ਨੂੰ ਉਹ ਚੀਜ਼ ਨਹੀਂ ਪਸੰਦ ਤੇ ਉਹਦੇ ਅਗੇਂਸਟ ਆ ਜਾਂਦੇ ਹੈ, ਇਹ ਮਾੜੀ ਗੱਲ ਹੈ, ਕਿਉਂਕਿ ਸਭ ਤੋਂ ਜ਼ਿਆਦਾ ਅਗਰ ਸੋਚ ਸਕਦੇ ਹੈਗੇ ਜਾਂ ਸਭ ਤੋਂ ਫਾਰ ਸਾਈਟਿਡਨੈਸ ਰੱਖਦੇ ਹੈਗੇ ਆ ਤੇ ਉਹ ਇੱਕ ਸੁਪਰੀਮ ਕੋਰਟ ਦੇ ਜੱਜਿਸ ਰੱਖਦੇ ਹੈਗੇ ਆ, ਅਤੇ ਉਹਨਾਂ ਦੇ ਜਿਹੜੇ ਜੱਜਮੈਂਟ ਦਿੱਤੀ ਹੈ ਉਹਨੂੰ ਮੰਨਣਾ ਚਾਹੀਦਾ ਹੈ। ਉਹਦੇ ਅਗੇਂਸਟ ਇਸ ਤਰ੍ਹਾਂ ਦਾ ਜਾਣ ਦਾ ਮੇਰੇ ਖਿਆਲ ਨਹੀਂ ਲੱਗਦਾ ਕਿ ਹਾਂ ਪਬਲਿਕ ਦੇ ਅਗੇਂਸਟ ਵੀ ਅਸੀਂ ਜਾ ਰਹੇ ਹੈਗੇ ਹਾਂ।
ਜੀ। ਅੱਛਾ ਜੀ, ਇਸ ਮਾਮਲੇ ਨੂੰ ਲੈ ਕੇ ਜਿਹੜੇ ਵਕੀਲ ਹਾਇਰ ਕੀਤੇ ਗਏ ਸੀ, ਉਹਨਾਂ ਵਕੀਲਾਂ ਦੀ ਜਿਹੜੀ ਫੀਸ ਹੈ ਉਹ ਸੱਤ ਕਰੋੜ ਦੇ ਕਰੀਬ ਆ, ਤੇ ਸੱਤ ਕਰੋੜ ਦੇਣ ਵਾਲਾ ਕੌਣ ਹੈ?
ਇਹ ਤਾਂ ਦੇਖੋ ਹੁਣ ਤੁਸੀਂ ਸੱਤ ਕਰੋੜ ਆਮ ਤੌਰ 'ਤੇ ਸਾਡੇ ਬਹੁਤ ਹੀ ਮਾਣਯੋਗ ਵਕੀਲ ਸਾਹਿਬਾਨ ਜਿਹੜੇ ਸੁਪਰੀਮ ਕੋਰਟ ਦੇ ਵਿੱਚ ਜਿਨ੍ਹਾਂ ਦੀ ਪ੍ਰੈਕਟਿਸ ਕਈ ਵਾਰੀ ਸੱਤਰ ਸੱਤਰ ਸਾਲ ਦੇ ਕਰੀਬ ਜਾਂ ਸੱਠ ਸੱਠ ਸਾਲ ਦੇ ਕਰੀਬ, ਕਿਉਂਕਿ ਰਾਮ ਜੇਠਮਲਾਨੀ ਜੀ ਦੀ ਉਮਰ ਵੀ ਬਹੁਤ ਜ਼ਿਆਦਾ ਸੀ, ਹੋਰ ਬਹੁਤ ਨਾਮੀ ਗ੍ਰਾਮੀ ਵਕੀਲ ਸਾਹਿਬਾਨ ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ ਹੈਗੇ ਨੇ, ਔਰ ਉਹਨਾਂ ਦੀ ਜਿਹੜੀ ਫੀਸ ਹੈਗੀ ਹੈ ਉਹ ਠੀਕ ਹੈ ਕਿ ਉਹ ਉਹਨਾਂ ਆਪਣੇ ਟੈਲੈਂਟ ਦੇ ਹਿਸਾਬ ਦੇ ਨਾਲ ਜਾਂ ਆਪਣੀ ਵਰਕਿੰਗ ਦੇ ਹਿਸਾਬ ਦੇ ਨਾਲ ਲੈਂਦੇ ਆ।
ਹੂੰ
ਬਟ ਹਾਂ, ਅਗਰ ਇਹ ਮੈਟਰ ਹਾਈਲਾਈਟ ਹੋ ਰਿਹਾ ਹੈ ਕਿ ਉਹ ਸੱਤ ਕਰੋੜ ਤੱਕ ਲਿਆ ਆ, ਤੇ ਇਹਦਾ ਮਤਲਬ ਹੈ ਕਿ ਆਮ ਬੰਦਾ ਤਾਂ ਕੋਈ ਦੇ ਨਹੀਂ ਸਕਦਾ ਹੈ।
ਹੂੰ
ਜਿਹੜਾ ਸੱਤ ਕਰੋੜ ਵਕੀਲਾਂ ਨੂੰ ਹਾਇਰ ਕਰਨੇ ਵਾਸਤੇ, ਉਹਨਾਂ ਦੀਆਂ ਸਰਵਿਸਿਜ਼ ਹਾਇਰ ਕਰਨੇ ਵਾਸਤੇ ਦੇ ਸਕਦਾ ਹੈ, ਤੇ ਉਹ ਇੰਨੇ ਹੋਰ ਪੈਸੇ ਪਾ ਕੇ ਉਹ ਸਟ੍ਰੇ ਐਨੀਮਲਸ ਦੇ ਲਈ ਕਿਤੇ ਨਾ ਕਿਤੇ ਕੋਈ ਸ਼ੈਲਟਰ ਹੋਮ ਬਣਾ ਦੇਣ ਤਾਂ ਕਿ ਲੋਕਾਂ ਦਾ ਆਮ ਤੌਰ 'ਤੇ ਕੋਈ ਨੁਕਸਾਨ ਜਾਨੀ ਜਾਂ ਮਾਲੀ ਨਾ ਹੋਵੇ।
ਹੂੰ
ਕਿਉਂਕਿ ਨੰਬਰੇਬਲੀ ਦੇਖਣ ਦੇ ਵਿੱਚ ਆਉਂਦਾ ਹੈ ਕਿ ਜਿੱਥੇ ਲੋਕਲ ਕੋਈ ਸਿਟੀ ਦਾ ਹੁੰਦਾ ਹੈਗਾ, ਉੱਥੇ ਹੋਰ ਤਰ੍ਹਾਂ ਦੇ ਜਾਨਵਰ ਪਾਏ ਜਾਂਦੇ ਹੈਗੇ ਆ, ਪਿੰਡਾਂ ਦੇ ਵਿੱਚ ਹੋਰ ਤਰ੍ਹਾਂ ਦੇ ਜਾਨਵਰ ਪਾਏ ਜਾਂਦੇ ਆ। ਬਟ ਜਿਹੜਾ ਨੁਕਸਾਨ ਹੁੰਦਾ ਹੈ, ਉਹ ਹਮੇਸ਼ਾ ਹੀ ਜਿਹੜਾ ਜਾਨੀ ਨੁਕਸਾਨ ਹੁੰਦਾ ਹੈ ਔਰ ਉਹਦਾ ਘਾਟਾ ਕਦੀ ਪੂਰਾ ਨਹੀਂ ਕੀਤਾ ਜਾ ਸਕਦਾ। ਔਰ ਮੇਨ ਚੀਜ਼ ਇਹ ਹੈ ਕਿ ਉਹਨਾਂ ਦੇ ਪਿੱਛੇ ਇਸ ਤਰ੍ਹਾਂ ਦੀਆਂ ਕਿਹੜੀਆਂ ਤਾਕਤਾਂ ਹੈ ਜਿਹੜੀਆਂ ਕਿ ਸੱਤ ਕਰੋੜ ਤੱਕ ਦੇਣ ਨੂੰ, ਦੋ ਵਕੀਲ ਸਾਹਿਬਾਨਾਂ ਨੂੰ ਸੱਤ ਕਰੋੜ ਦੇਣ ਤੱਕ ਨੂੰ ਜਿਹੜੀਆਂ ਐਗਰੀ ਕਰ ਗਈਆਂ ਜਾਂ ਜਿਨ੍ਹਾਂ ਨੇ ਦਿੱਤੇ ਹੈਗੇ ਆ, ਇਹ ਦੱਸ ਤਾਂ ਵਕੀਲ ਸਾਹਿਬਾਨ ਹੀ ਸਕਦੇ ਆ। ਅਸੀਂ ਤਾਂ ਸਿਰਫ ਇਸ ਇਸ਼ੂ ਨੂੰ ਸਿਰਫ ਰੇਜ਼ ਕਰ ਸਕਦੇ ਹਾਂ ਕਿ ਅਗਰ ਤੁਸੀਂ ਇਹ ਚਾਰਜਿਸ ਇੰਨਾ ਜ਼ਿਆਦਾ ਉਹ ਦੇਣ ਵਾਲੀਆਂ ਜਿਹੜੀਆਂ ਸੰਸਥਾਵਾਂ ਜਾਂ ਔਰਗਨਾਈਜੇਸ਼ਨਸ ਹੈ, ਤੇ ਉਹ ਫਿਰ ਜਿਹੜੇ ਸਟੇ ਐਨੀਮਲਸ ਹੈਗੇ ਆ ਉਹਨਾਂ ਦੇ ਬੈਨੀਫਿਟ ਦੇ ਲਈ ਵੀ ਕੁਛ ਨਾ ਕੁਛ ਕਰਨ, ਕਿਉਂਕਿ ਇਹ ਆਪਣੇ ਆਪ ਦੇ ਵਿੱਚ ਹੀ ਬਹੁਤ ਬੜਾ ਕੁਐਸਚਨ ਹੈ ਕਿ ਵਕੀਲ ਸਾਹਿਬਾਨਾਂ ਦੇ ਕੋਲ ਇੰਨੇ ਪੈਸੇ ਜਾਣ ਦੇ ਵੀ ਕੋਈ ਨਾ ਕੋਈ ਤਾਂ ਇਸ ਤਰ੍ਹਾਂ ਤਾਂ ਹੋ ਨਹੀਂ ਸਕਦਾ ਹੈਗਾ। ਇਹ ਆਪਣੇ ਆਪ ਹੀ ਇਹਨਾਂ ਨੇ ਕੀਤਾ ਹੈ, ਆਪਣੇ ਆਪ ਹੀ ਉਹਦੇ ਸਵਾਲ 'ਤੇ ਆਪਣੇ ਆਪ ਹੀ ਜਵਾਬ ਇਹ ਕਰੀ ਜਾ ਰਹੇ ਹੈਗੇ ਆ।
ਜੀ ਅੱਛਾ, ਇੱਕ ਵਕੀਲ ਹੋਣ ਦੇ ਨਾਤੇ ਇਹੋ ਜਿਹੇ ਅਵਾਰਾ ਪਸ਼ੂਆਂ ਦੇ ਲਈ ਕੀ ਕੁਝ ਕਰਨਾ ਚਾਹੀਦਾ ਹੈ ਕਿ ਜਿਹੜੇ ਇਹ ਅਜਿਹੇ ਹਾਦਸੇ ਬੰਦ ਹੋ ਜਾਣ ਤੇ ਜਿਹੜੇ ਬੇਜ਼ੁਬਾਨ ਅਵਾਰਾ ਜਾਨਵਰ ਨੇ ਉਹਨਾਂ ਦੀ ਵੀ ਕੇਅਰ ਚੰਗੇ ਤਰੀਕੇ ਨਾਲ ਹੋ ਸਕੇ?
ਦੇਖੋ, ਇਹ ਜਿਹੜੇ ਲੋਕਲ ਐਡਮਿਨਿਸਟ੍ਰੇਸ਼ਨਸ ਸਿਟੀ ਦੇ ਜਾਂ ਪਿੰਡਾਂ ਦੇ, ਇਹ ਮੇਨਲੀ ਤਾਂ ਉਹਨਾਂ 'ਤੇ ਡਿਪੈਂਡ ਕਰਦਾ ਹੈ।
ਜੀ।
ਸਾਡੇ ਬਹੁਤ ਸਾਰੇ ਸ਼ ਸਾਡੇ ਆਪਣੇ ਹੀ ਸ਼ਹਿਰ ਦੇ ਵਿੱਚ ਕਈ ਵਾਰੀ ਦੇਖਣ ਨੂੰ ਮਿਲਦਾ ਹੈ ਕਿ ਬਹੁਤ ਸਾਰੇ ਅਵਾਰਾ ਪਸ਼ੂ ਜਿਹੜੇ ਹੁੰਦੇ ਨੇ, ਉਹਨਾਂ ਨੂੰ ਜ ਜਿਸ ਟਾਈਮ 'ਤੇ ਉਹਨਾਂ ਤੱਕ ਮਤਲਬ ਹੁੰਦਾ ਹੈ, ਰਾਈਟ, ਜਦੋਂ ਤੱਕ ਉਹਨਾਂ ਦੀ ਪੋਜੀਸ਼ਨ ਜਿਹੜੀ ਹੈ ਲਾਈਫ ਠੀਕ ਹੁੰਦੀ ਹੈ, ਜਦ ਤੱਕ ਉਹ ਸਾਨੂੰ ਫੈਸਿਲਿਟੀਜ਼ ਉਹਨਾਂ ਦੇ ਕੋਲੋਂ ਸਾਨੂੰ ਦੁੱਧ ਮਿਲਦਾ ਹੈ ਗਾਵਾਂ ਦੇ ਕੋਲੋਂ, ਉਸ ਟਾਈਮ ਤੱਕ ਤਾਂ ਅਸੀਂ ਆਪਣੇ ਕਦ ਤੱਕ ਰੱਖਦੇ ਹਾਂ, ਪਰ ਉਸ ਤੋਂ ਬਾਅਦ ਵਿੱਚ ਅਸੀਂ ਉਹਨਾਂ ਨੂੰ ਛੱਡ ਦਿੰਦੇ ਹਾਂ ਜਿਸ ਟਾਈਮ 'ਤੇ ਸਾਨੂੰ ਉਹਨਾਂ ਦਾ ਬੈਨੀਫਿਟ ਜਿਹੜਾ ਆ ਉਹ ਮਿਲ ਮਿਲਣਾ ਬੰਦ ਹੋ ਜਾਂਦਾ ਆ।
ਹੂੰ
ਹੁਣ ਇਸੇ ਤਰ੍ਹਾਂ ਆਪਾਂ ਡੋਗਸ 'ਤੇ ਆ ਜਾਈਏ, ਕਈ ਵਾਰੀ ਹੁੰਦਾ ਹੈ ਕਿ ਪਰਿਵਾਰ ਦੇ ਵਿੱਚ ਕੁਛ ਉਹਦੀ ਕੰਡੀਸ਼ਨ ਜਿਹੜੀ ਹੈ ਕਿਸੇ ਸਟੇ ਐਨੀਮਲ ਦੀ, ਉਹਦੀ ਐਨੀਮਲ ਦੀ ਖਰਾਬ ਹੋ ਗਈ ਅਤੇ ਉਹਨੂੰ ਵੀ ਅਵਾਰਾ ਛੱਡ ਦਿੱਤਾ ਜਾਂਦਾ ਹੈ। ਇਹਦੇ ਤੋਂ ਮੱਚ ਬੈਟਰ ਹੈ ਕਿ ਐਡਮਿ ਜਿਹੜਾ ਲੋਕਲ ਐਡਮਿਨਿਸਟ੍ਰੇਸ਼ਨ, ਸਿਟੀ ਦਾ ਐਡਮਿਨਿਸਟ੍ਰੇਸ਼ਨ ਹੈ, ਇਹ ਇਹਨਾਂ ਨੂੰ ਰਜਿਸਟਰ ਪ੍ਰੋਪਰ ਕਰਨਾ ਚਾਹੀਦਾ ਹੈ ਔਰ ਜਿਹੜਾ ਇੱਕ ਉਸ ਤਰ੍ਹਾਂ ਦਾ ਲੋਅ ਬਣਾਉਣਾ ਚਾਹੀਦਾ ਹੈ ਕਿ ਅਗਰ ਕਿਸੇ ਨੇ ਵੀ ਕੋਈ ਇਸ ਤਰ੍ਹਾਂ ਦਾ ਐਨੀਮਲ ਨੂੰ ਘਰ ਦੇ ਵਿੱਚ ਟੇਮਡ ਐਨੀਮਲ ਰੱਖਣਾ ਹੈ ਕਿਸੇ ਤਰ੍ਹਾਂ ਦਾ ਵੀ, ਤਾਂ ਉਹਦੀ ਸਭ ਤੋਂ ਪਹਿਲੇ ਤਾਂ ਪਰਮਿਸ਼ਨ ਔਰ ਉਹਨਾਂ ਤੱਕ ਪਤਾ ਹੋਣਾ ਚਾਹੀਦਾ ਹੈ ਕਿ ਹਾਂ, ਜਾਂ ਤਾਂ ਅਸੀਂ ਇਹ ਐਨੀਮਲ ਨੂੰ ਸੇਲ ਕਰ ਦਿੱਤਾ ਹੈ।
ਹੂੰ ਹੂੰ
ਇਹਦਾ ਲੀਗਲੀ ਇੱਕ ਬਣਾਉਣਾ ਚਾਹੀਦਾ ਹੈ ਜਿਹਦਾ ਕਿ ਕਾਰਪੋਰੇਸ਼ਨ ਤੱਕ ਪੂਰੀ ਤਰ੍ਹਾਂ ਜਾਵੇ ਜਾਂ ਪੰਚਾਇਤਾਂ ਦੇ ਵਿੱਚ ਜਾਵੇ ਕਿ ਹਾਂ, ਇਹ ਪਸ਼ੂ ਦੀ ਜਿਹੜੀ ਹੈਗੀ ਹੈ ਇਹ ਇੱਕ ਪਰਿਵਾਰ ਤੋਂ ਦੂਸਰੇ ਪਰਿਵਾਰ ਦੇ ਵਿੱਚ ਸੇਲ ਹੋ ਚੁੱਕੀ ਹੈ।
ਹੂੰ
ਅਗਰ ਉਹ ਕਿਸੇ ਕੰਮ ਦਾ ਨਹੀਂ ਰਿਹਾ ਜਾਂ ਪਰਿਵਾਰ ਕਈ ਵਾਰੀ ਬਾਹਰ ਚਲੇ ਜਾਂਦੇ ਹੈ, ਅਤੇ ਉਹ ਕਾਰਪੋਰੇਸ਼ਨਸ ਨੂੰ ਚਾਹੀਦਾ ਹੈ ਜਾਂ ਨਗਰ ਪੰਚਾਇਤਾਂ ਨੂੰ ਚਾਹੀਦਾ ਜਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਕਿ ਇਸ ਤਰ੍ਹਾਂ ਦੀ ਜਗ੍ਹਾ ਬਣਾਈ ਜਾਵੇ ਜਿੱਥੇ ਕਿ ਉਹਨਾਂ ਦੇ ਜਿਹੜਾ ਜੀਵਨ ਦਾ ਜਾਂ ਉਹਨਾਂ ਦੀ ਰੱਖਿਆ ਕੀਤੀ ਜਾ ਸਕੇ, ਜਿੱਥੇ ਉਹਨਾਂ ਨੂੰ ਖਾਣਾ ਦਿੱਤਾ ਜਾ ਸਕੇ, ਉਹਨਾਂ ਦੇ ਆਹਾਰ ਦਾ ਧਿਆਨ ਰੱਖਿਆ ਜਾ ਸਕੇ।
ਜੀ, ਅਸੀਂ ਅੱਜ ਉਸੇ ਸਮਾਜ ਦੇ ਵਿੱਚ ਰਹਿੰਦੇ ਹਾਂ ਜਿੱਥੇ ਗਾਂ ਨੂੰ ਮਾਂ ਦਾ ਦਰਜਾ ਦਿੱਤਾ ਜਾਂਦਾ ਹੈ, ਪਰ ਇਹੋ ਜਿਹੇ ਬਹੁਤ ਸਾਰੇ ਲੋਕ ਨੇ ਜਿਹੜੇ ਇਹਨਾਂ ਗਾਵਾਂ ਮੱਝਾਂ ਦੀ ਵਰਤੋਂ ਕਰਦੇ ਨੇ, ਉਹਨਾਂ ਦੇ ਕੋਲੋਂ ਮਤਲਬ ਫਾਇਦਾ ਲੈਣ ਤੋਂ ਬਾਅਦ ਉਹਨਾਂ ਨੂੰ ਘਰਾਂ ਤੋਂ ਬਾਹਰ ਅਵਾਰਾ ਕੱਢ ਦਿੰਦੇ ਨੇ। ਉਹ ਇਹੋ ਜਿਹੇ ਪਰਿਵਾਰਾਂ ਦੇ ਉੱਪਰ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਦੇਖੋ, ਲੀਗਲੀ ਤੇ ਇਹਨਾਂ ਦੇ ਉੱਪਰ ਕਾਰਵਾਈ ਨੰਬਰੇਬਲ ਹੋਣੀਆਂ ਚਾਹੀਦੀਆਂ ਆ, ਕਿਉਂਕਿ ਜਦੋਂ ਤੁਸੀਂ ਇਨ ਐਕਚੁਅਲ ਜਿਹੜਾ ਹੈ ਕਿ ਲੀਗਲ ਆਸਪੈਕਟ ਤੋਂ ਅਗਰ ਦੇਖਦੇ ਹਾਂ, ਅਦਰਵਾਈਜ਼ ਨਹੀਂ ਤਾਂ ਬਣਿਆ ਹੋਇਆ ਹੈ ਕਿ ਕੁਛ ਇਸ ਤਰ੍ਹਾਂ ਦੀਆਂ ਜਿਹੜੀਆਂ ਬਰੀਡਸ ਹੁੰਦੀਆਂ ਹੈਗੀਆਂ ਆ, ਆਪਾਂ ਡੌਗਸ ਦੀਆਂ ਦੇਖ ਲਈਏ, ਉਹਨਾਂ 'ਤੇ ਰਿਸਟ੍ਰਿਕਸ਼ਨ ਹੈ ਕਿ ਆਪਾਂ ਨਹੀਂ ਰੱਖ ਸਕਦੇ ਹੈ, ਔਰ ਅਗਰ ਆਪਾਂ ਰੱਖਦੇ ਵੀ ਹੈਗੇ ਆ ਤੇ ਜਿਹੜੀ ਪਰਮਿਸ਼ਨ ਹੁੰਦੀ ਹੈ ਉਹ ਆਮ ਤੌਰ 'ਤੇ ਲਈ ਜਾਂਦੀ ਹੈ, ਉਹਦਾ ਜਿਹੜਾ ਆਪਣੀ ਰਜਿਸਟ੍ਰੇਸ਼ਨ ਕਰਵਾਈ ਜਾਂਦੀ ਹੈਗੀ ਹੈ।
ਹੂੰ
ਬਟ ਇਸ ਤਰ੍ਹਾਂ ਦਾ ਕੁਛ ਵੀ ਪ੍ਰੋਸੀਜਰ ਆਮ ਜਨਤਾ ਤੱਕ ਨਹੀਂ ਹੈ ਕਿਸੇ ਵੀ ਤਰ੍ਹਾਂ ਦਾ ਕਿ ਹਾਂ, ਇਹ ਕਾਰਪੋਰੇਸ਼ਨ ਦੇ ਅੰਡਰ ਜਾ ਕੇ ਇਸ ਚੀਜ਼ ਦੀ ਰਜਿਸਟ੍ਰੇਸ਼ਨ ਕਰਵਾਉਣੀ ਹੈ, ਕਿਉਂਕਿ ਅਗਰ ਇਨਸਾਨਾਂ ਦੀ ਹੁੰਦੀ ਹੈਗੀ ਹੈ, ਸਾਡੀ ਲਾਈਫ ਅਤੇ ਡੈਥ ਦੀ ਰਜਿਸਟ੍ਰੇਸ਼ਨ ਹੁੰਦੀ ਹੈ ਤੇ it is also compulsory one, ਪਰ ਇਸ ਤਰ੍ਹਾਂ ਦਾ ਨਹੀਂ ਹੁੰਦਾ ਹੈ। ਸਭ ਤੋਂ ਪਹਿਲਾਂ ਤਾਂ ਇਸ ਚੀਜ਼ 'ਤੇ ਕੰਮ ਕਰਨਾ ਚਾਹੀਦਾ ਹੈ। ਸੈਕਿੰਡਲੀ, ਅਗਰ ਉਹਨਾਂ ਦੀ ਉਹ ਜਾਨਵਰਾਂ ਦੀ ਕੰਡੀਸ਼ਨ ਜਿਹੜੀ ਹੈ ਉਸ ਤਰ੍ਹਾਂ ਦੀ ਨਹੀਂ ਹੁੰਦੀ ਹੈਗੀ, ਤਾਂ ਇਹ ਕਾਰਪੋਰੇਸ਼ਨ ਨੂੰ ਜਾਂ ਪੰਚਾਇਤਾਂ ਨੂੰ ਹੈਂਡਓਵਰ ਕਰ ਦਿੱਤਾ ਜਾਣਾ ਚਾਹੀਦਾ ਤਾਂ ਕਿ ਉਹ ਉਹਨਾਂ ਦੀ ਜ਼ਿੰਦਗੀ ਨੂੰ ਬਚਾ ਸਕਣ। ਪਰਿਵਾਰਾਂ ਦੇ ਉੱਪਰ ਜਿਹੜੀ ਵੀ ਬਣਦੀ ਕਾਰਵਾਈ ਉਸ ਹਿਸਾਬ ਦੇ ਨਾਲ ਦੇਖਦਿਆਂ ਹੋਇਆਂ ਕਿ ਜਾਂ ਤਾਂ ਹੋਵੇ ਕਿ ਹਾਂ ਪਰਿਵਾਰ ਕੁਛ ਕਈ ਵਾਰੀ ਹੁੰਦਾ ਕਿ ਹਾਲਾਤ ਉਸ ਤਰ੍ਹਾਂ ਦੇ ਹੁੰਦੇ ਹੈਗੇ ਆ, ਅਤੇ ਬਣਦੀ ਕਾਰਵਾਈ ਜਿਹੜੀ ਕਾਨੂੰਨੀ ਕਾਰਵਾਈ ਹੈਗੀ ਹੈ ਉਹ ਤਾਂ ਦੇਖੋ ਬਣਦੀ ਬਣਨੀ ਹੀ ਚਾਹੀਦੀ ਹੈਗੀ ਹੈ ਕਿ ਉਹਨਾਂ ਦੇ ਉੱਪਰ ਪੁਲਿਸ ਐਕਸ਼ਨ ਹੋਣਾ ਚਾਹੀਦਾ ਸਭ ਤੋਂ ਪਹਿਲੇ ਤਾਂ, ਜਿਹੜਾ ਕਿ ਨਹੀਂ ਹੋ ਪਾਉਂਦਾ ਕਿਉਂਕਿ ਲੋਕਾਂ ਦੇ ਤਾਂ ਆਪਣੇ ਹੀ ਮਸਲੇ ਨਹੀਂ ਸੁਲਝਦੇ ਹੈਗੇ।
ਹੂੰ ਬਿਲਕੁਲ।
ਸੋ ਸਭ ਤੋਂ ਪਹਿਲਾਂ ਪੁਲਿਸ ਐਕਸ਼ਨ ਹੋਣਾ ਚਾਹੀਦਾ ਆ, then corporation ਨੂੰ ਨੋਟਿਸ ਭੇਜਣਾ ਚਾਹੀਦਾ ਹੈ ਕਿ ਹਾਂ, ਤੁਸੀਂ ਇਸ ਤਰ੍ਹਾਂ ਦੇ ਜਿਹੜੇ ਕਿਸੇ ਵੀ ਜਾਨਵਰ ਨੂੰ ਤੁਸੀਂ ਘਰ ਦੇ ਵਿੱਚ ਰੱਖਿਆ ਹੋਇਆ ਹੈ ਅਤੇ ਤੁਸੀਂ ਇਹਨਾਂ ਨੂੰ ਕੱਢ ਦਿੱਤਾ ਆ, ਅਤੇ ਉਹ 'ਤੇ ਕਾਰਪੋਰੇਸ਼ਨ ਦਾ ਵੀ ਬਣਦਾ ਹੈਗਾ ਆ। ਲੀਗਲ ਐਕਸ਼ਨ ਵੀ ਹੋ ਸਕਦਾ, ਬਟ ਐਜ਼ ਸੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਲੀਗਲ ਐਕਸ਼ਨ ਜਿਹੜੇ ਆ ਉਹ ਨਹੀਂ ਲਏ ਜਾਂਦੇ ਹੈਗੇ।
ਹੂੰ ਬਿਲਕੁਲ। ਸੋ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਸਟੂਡੀਓ ਦੇ ਵਿੱਚ ਆਏ ਤੇ ਸਾਡੀ ਆਡੀਅੰਸ ਦੇ ਨਾਲ ਇਹ ਜਾਣਕਾਰੀ ਸਾਂਝੀ।
J B D channel ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਦਰਸ਼ਕਾਂ ਦੇ ਨਾਲ ਰੂਬਰੂ ਕਰਵਾਇਆ ਔਰ ਆਪਣੀਆਂ ਕੁਛ ਜਿਹੜੀਆਂ ਗੱਲਾਂ ਸਾਂਝੀਆਂ ਕਰਨੇ ਦਾ ਮੌਕਾ ਦਿੱਤਾ।
ਜੀ, ਸ਼ੁਕਰੀਆ ਮੈਮ।
ਧੰਨਵਾਦ ਜੀ।
ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਵੀ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਜ਼ਰੂਰ ਭੇਜਿਓ। ਧੰਨਵਾਦ।
ਧੰਨਵਾਦ।